ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਜਿਹੀ ਕਾਟਨ ਲੈ ਕੇ ਆਈ ਹਾਂ। ਜੇ ਮੈਂ ਕਹਾਂ ਨਾ, ਸਭ ਤੋਂ ਮਹਿੰਗਾ ਬ੍ਰਾਂਡ ਆ ਜੀ ਟਿਸਟਾ ਬ੍ਰਾਂਡ ਹੈ ਨਾ। ਜੇ ਤੁਸੀਂ ਆਹ ਵਾਲੀ ਕਾਟਨ ਪਾ ਲਓਗੇ, ਉਹਨੂੰ ਵੀ ਭੁੱਲ ਜਾਓਗੇ, ਕਿਉਂਕਿ ਇੰਨਾ ਜ਼ਿਆਦਾ ਵਧੀਆ ਫੈਬਰਿਕ ਅਸੀਂ ਖੁਦ ਯੂਜ਼ ਕੀਤਾ, ਖੁਦ ਫਸਟ ਟਾਈਮ ਸਾਡੇ ਕੋਲ ਆਇਆ। Dass brand ਦੀ ਇਹ ਕਾਟਨ ਆ। Dass brand ਨੇ ਦੋ ਤਿੰਨ ਕਾਟਨ, ਜਾਣੀ ਕਿ ਦੋ ਤਿੰਨ ਰੇਂਜਾਂ ਉੱਪਰ ਕਾਟਨ ਬਣਾਈ ਆ, ਬਟ ਇੰਨੀ ਜ਼ਿਆਦਾ ਸੁਪੀਰੀਅਰ ਆ, ਜੇ ਇੱਕ ਸੂਟ ਵੀ ਜੇ ਤੁਸੀਂ ਮੰਗਾਓਗੇ, ਤੁਸੀਂ ਖੁਦ ਫੀਲ ਕਰੋਗੇ। ਜਿਹੜੀਆਂ ਭੈਣਾਂ ਤੱਕ ਪਹੁੰਚੇ ਨੇ, ਰਿਪੀਟ ਟੂ ਰਿਪੀਟ ਡਿਮਾਂਡ ਰਹੀ ਆ ਉਹਨਾਂ ਦੀ, ਜਾਣੀ ਕਿ ਇੰਨਾ ਵਧੀਆ ਸਟੱਫ ਆ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ। ਬਹੁਤ ਸੋਹਣੀ ਚੀਜ਼ ਇਹ ਹੈਗੀ ਆ। ਡਿਜ਼ਾਈਨ, ਪ੍ਰਿੰਟਿੰਗ ਆ ਇੰਨੀਆਂ ਸੋਹਣੀਆਂ ਨੇ, ਬਹੁਤ ਹੀ ਪਿਆਰੀਆਂ, ਜਾਣੀ ਕਿ ਕੱਪੜਾ ਹੰਡਦਾ ਹੰਡ ਜੂਗਾ, ਕੁਛ ਨਹੀਂ ਹੁੰਦਾ, ਨਾ ਤਾਂ ਇਹਦੇ ਪ੍ਰਿੰਟਾਂ ਨੂੰ ਨਾ ਕੱਪੜੇ ਨੂੰ। ਕਈ ਸਾਲ ਕਾਟਨ ਦਾ ਸੂਟ ਨਹੀਂ ਤਾਂ ਇੱਕ ਸੀਜ਼ਨ ਮਸਾਂ ਯਾਨੀ ਕਿ ਗਰਮੀਆਂ ਦੇ ਵਿੱਚ ਆਪਣੇ ਨਿਕਲਦੇ ਆ, ਬਟ ਇਹ ਸਟੱਫ ਇੰਨਾ ਵਧੀਆ ਆਇਆ, ਕਈ ਸਾਲ ਤੁਸੀਂ ਇਹਨੂੰ ਪਾਓਗੇ, ਹੰਡਾਓਗੇ, ਨਾਲੇ ਯਾਦ ਕਰੋਗੇ, ਇੰਨਾ ਸੋਹਣਾ ਸਟੱਫ ਆ। ਠੀਕ ਹੈ ਜੀ। ਬਾਕੀ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਸ਼ਾਪ ਦਾ ਟਾਈਮਿੰਗ ਸਾਡਾ 10 ਤੋਂ 5 ਆ। 10 ਤੋਂ 5 ਤੁਸੀਂ ਕਿਸੇ ਵੀ ਟਾਈਮ ਵਿਜ਼ਿਟ ਕਰ ਸਕਦੇ ਹੋ। ਬਸ ਇੱਕ ਕਾਲ ਕਰਕੇ ਜਰੂਰ ਆਇਓ ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ ਵਾ। ਮੋਸਟ welcome ਆ ਜੀ, ਜਦੋਂ ਮਰਜ਼ੀ ਆ ਕੇ ਆਪਣੇ ਕੱਪੜੇ ਤੁਸੀਂ ਲਿਜਾ ਸਕਦੇ ਹੋ। ਜਿਹੜਾ ਮੈਂ ਫਰਸਟ ਇਹ ਦਿਖਾਉਣ ਲੱਗੀ ਆ, ਇਹ ਸਾਡਾ ਦਿਖਾਉਣ ਦਾ ਮੀਨਿੰਗ ਇਹ ਹੈ, ਸਟਿਚਿੰਗ ਹੋ ਕੇ ਆਇਆ ਸੀਗਾ ਸੂਟ। ਇਦਾਂ ਦੀ ਪ੍ਰਿੰਟ ਨੇ ਇਹ ਸਾਰੇ, ਪੂਰੇ ਖਿੰਡਵੇਂ, ਹਰ ਤਰ੍ਹਾਂ ਦੇ ਇਹਨਾਂ 'ਚ ਕਲਰ ਮਿਲਣਗੇ, ਲਾਈਟ ਲੈ ਲਓ, ਡਾਰਕ ਲੈ ਲਓ। ਤੇ ਇਨ ਫੈਬਰਿਕ ਦਾ ਮੈਂ ਦੱਸਣਾ ਹੀ ਨਹੀਂ ਚਾਹੁੰਦੀ ਵੀ ਇਹ ਕੀ ਚੀਜ਼ ਆਈ ਆ, ਇੰਨਾ ਸੋਹਣਾ ਫੈਬਰਿਕ ਆ। ਪਰ ਤੁਸੀਂ ਜੇ ਸੂਟ ਮੰਗਵਾਓਗੇ ਨਾ, ਨੈਕਸਟ ਟਾਈਮ ਤੁਸੀਂ ਖੁਦ ਕਹੋਗੇ, ਦੀਦੀ ਸਾਨੂੰ ਉਹ ਦੇ ਦਿਓ। ਜਿਵੇਂ ਅਸੀਂ ਰਸ਼ੀਆ ਦਾ ਬ੍ਰਾਂਡ ਆ, ਮੈਂ ਸਟਾਰਟ ਕੀਤਾ, ਮੈਂ ਇੰਨਾ ਜ਼ਿਆਦਾ ਭੈਣਾਂ ਨੂੰ ਪ੍ਰੈਫਰ ਕੀਤਾ ਤੇ ਅੱਜ ਤੱਕ ਕਦੇ ਉਹਦੀ ਕੋਈ ਕੰਪਲੇਨ ਨਹੀਂ ਆਈ। ਭੈਣਾਂ ਨੇ ਇੰਨੇ ਖੁਸ਼ ਹੋ ਕੇ ਉਹ ਸੂਟਾਂ ਨੂੰ ਪਾਇਆ। ਹੁਣ ਤੱਕ ਮੈਨੂੰ ਲੱਗਦਾ ਜਿਹੜੀਆਂ ਭੈਣਾਂ ਰਾਮਟੈਕਸ ਪਾਉਂਦੀਆਂ ਸੀ, ਉਹਨਾਂ ਤੋਂ ਵੀ ਅੱਧ ਭੈਣਾਂ ਯਾਨੀ ਕਿ ਰਸ਼ੀਆ ਤੇ ਆ ਗਈਆਂ ਸੀਗੀਆਂ, ਇੰਨਾ ਸੋਹਣਾ ਸਟੱਫ ਹੁੰਦਾ ਸੀ। ਤੇ ਹੁਣ ਅਸੀਂ ਜਿਵੇਂ Dass brand start ਕੀਤਾ, ਚੀਜ਼ ਉਹੀ ਸਟਾਰਟ ਕਰਦੇ ਹਾਂ ਜਿਹੜੀ ਪੂਰੀ ਵਧੀਆ ਸੁਪਰ ਆਉਂਦੀ ਹੈ। ਇਹਦੀਆਂ ਦੋ ਤਿੰਨ ਰੇਂਜਾਂ ਆਉਂਦੀਆਂ ਨੇ, ਪਿਓਰ ਦੁਪੱਟੇ ਨਾਲ ਅਲੱਗ ਰੇਂਜ ਆਉਂਦੀ ਆ, ਨਾਰਮਲ ਅਲੱਗ ਰੇਂਜ ਆਉਂਦੀ ਆ। ਠੀਕ ਹੈ ਜੀ। ਇਹ ਵਿਸਕੋਸ ਮੋਡਾਲ ਦੇ ਦੁਪੱਟਿਆਂ ਦੇ ਨਾਲ ਆਏ ਹੋਏ ਨੇ ਤੇ ਫੈਬਰਿਕ ਬਹੁਤ ਜ਼ਿਆਦਾ ਸੁਪਰ ਆ। ਆ ਲਓ, ਜਿਵੇਂ ਇਹ ਵਾਲਾ ਸੂਟ ਆ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸੇਮ ਇਹਦੇ ਨਾਲ ਦੇ ਪ੍ਰਿੰਟਿੰਗ ਹੀ ਇਹਨਾਂ ਸੂਟਾਂ ਤੇ ਆਈ ਆ। ਇਹ ਸਟਿਚਿੰਗ ਹੋਇਆ। ਮੇਨ ਜਦੋਂ ਨਾ ਸੂਟ ਦੀ ਕਿਸੇ ਦੀ ਵੀ ਗ੍ਰੇਸ ਹੁੰਦੀ ਆ, ਉਹ ਸਟਿਚ ਹੋ ਕੇ ਹੀ ਆਉਂਦੀ ਆ। ਬਹੁਤ ਪਿਆਰਾ ਇਹ ਸੂਟ ਸਟਿਚ ਹੋਇਆ। ਇਹਦੇ ਸੇਮ ਪ੍ਰਿੰਟ ਇਹਨਾਂ 'ਚ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਕਾਟਨ ਦੇ ਵਿੱਚ ਵੀ। ਆ ਲਓ, ਇਸ ਤਰ੍ਹਾਂ ਇਹਦੇ ਪਾਈਪਿੰਗ ਦਾ ਸਾਰਾ ਕੰਮ ਹੋਇਆ ਵਾ ਬਾਹਾਂ ਦੇ ਉੱਪਰ। ਇਸ ਤਰ੍ਹਾਂ ਸਾਰੀ ਲੈਸ ਦੀ ਫਿਨਿਸ਼ਿੰਗ ਚੈੱਕ ਕਰ ਲਓ, ਪਿਓਰ ਪ੍ਰੋਪਰ ਤੇ ਸੇਮ ਚਾਕਾਂ ਦੇ ਉੱਪਰ ਆ, ਠੀਕ ਹੈ ਜੀ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਪੀਸ ਆ। ਤੇ ਇਹ ਮੇਨ ਹੁੰਦਾ ਕਿਵੇਂ ਆ, ਜਦੋਂ ਇਹ ਸਟਿਚਿੰਗ ਹੁੰਦੇ ਆ, ਸਟਿਚ ਹੋ ਕੇ ਜਦੋਂ ਆਪਾਂ ਵੀਅਰ ਕਰਦੇ ਆ, ਸੂਟ ਦੀ ਗ੍ਰੇਸ ਉਦੋਂ ਹੀ ਆਉਂਦੀ ਆ। ਇਸੇ ਤਰ੍ਹਾਂ ਆਪਣੀਆਂ ਪਾਈਪਿੰਗਸ, ਲੈਸਿਸ ਲਗਵਾ ਕੇ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਕਹੋਗੇ, ਉਦਾਂ ਦੇ ਤੁਹਾਡੇ ਰੈਡੀ ਹੋ ਜਾਣਗੇ ਜੀ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਪ੍ਰਿੰਟ। ਆ ਲਓ ਜੀ। ਪਹਿਲਾ ਹੀ ਪ੍ਰਿੰਟ ਆ, ਬਹੁਤ ਹੀ ਸੋਹਣਾ ਬਲੈਕ ਕਲਰ ਦੇ ਉੱਪਰ ਆ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਕਿਸੇ ਵੀ ਮਤਲਬ ਕਿ ਫੈਬਰਿਕ ਨੂੰ ਇਹਨੂੰ ਬਿਲਕੁਲ ਵੀ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ। 100% ਕਾਟਨ ਆ। ਕਾਟਨ ਇਹ ਤੋਂ ਪਤਾ ਲੱਗਦਾ ਹੁੰਦਾ ਕਿ ਇਹ ਪਿਓਰ ਕਾਟਨ ਆ, 1% ਵੀ ਇਹ ਸਿੰਥੈਟਿਕ ਬੇਸ ਨਹੀਂ ਹੈਗਾ। ਫਿਰ ਇਹ ਵੀ ਨਹੀਂ ਹੈਗਾ ਵੀ ਤੁਸੀਂ ਧੋ ਲਿਆ ਤਾਂ ਇਹ ਇਕੱਠਾ ਹੋ ਗਿਆ, ਇਦਾਂ ਨਹੀਂ ਹੈਗਾ ਵੀ ਬਾਹਰੋਂ ਹੀ ਚੁੰਬੜ ਜੇ ਜਾਊਗਾ ਫੈਬਰਿਕ ਹਨਾ ਸਾਈਡਾਂ ਤੋਂ, ਇਦਾਂ ਕੁਝ ਨਹੀਂ। ਬਹੁਤ ਵਧੀਆ, ਬਹੁਤ ਖਿੜਵੇਂ ਪ੍ਰਿੰਟਾਂ ਦੇ ਉੱਪਰ ਆਏ ਨੇ ਤੇ ਬਹੁਤ ਹੀ ਸੋਹਣਾ ਸਾਰਾ ਇਹ ਬੇਸ ਆ। ਨਾਲ ਇਹਨਾਂ ਦੇ ਬਹੁਤ ਸੋਹਣੇ ਦੁਪੱਟੇ ਨੇ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ, ਨਾਲ ਦੁਪੱਟੇ ਵੀ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਆ ਲਓ ਜੀ, ਦੁਪੱਟੇ ਚੈੱਕ ਕਰ ਲਓ, ਬਹੁਤ ਪਿਆਰੇ ਦੁਪੱਟੇ ਨੇ, ਬਹੁਤ ਹੀ ਸੋਹਣੇ ਦੁਪੱਟੇ ਆਏ ਨੇ, ਬਹੁਤ ਸੋਹਣੀ ਗ੍ਰੇਸ ਆ ਦੁਪੱਟਿਆਂ ਦੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਲਿਓ ਸਕਰੀਨਸ਼ਾਟ, ਕਰ ਦਿਓ ਆਰਡਰ। ਬਹੁਤ ਸੋਹਣੀ ਜਾਨ ਕਹਿ ਦਿੰਦੇ ਨਾ ਕੱਪੜੇ 'ਚ, ਬਹੁਤ ਪਿਆਰਾ ਹੈਗਾ ਇਹ ਫੈਬਰਿਕ। ਇੰਨਾ ਅਸੀਂ ਕਹਿ ਰਹੇ ਹਾਂ ਤਾਂ ਜੇ ਕੋਈ ਚੀਜ਼ ਹੈਗੀ ਆ, ਇਹ 'ਚ ਗੱਲ ਹੈਗੀ ਆ, ਤਾਂ ਹੀ ਇੰਨਾ ਪ੍ਰੈਫਰ ਕਰ ਰਹੇ ਹਾਂ। ਨੰਬਰ ਹੈਗਾ ਜੀ 1। ਇਹਦੇ ਵਿੱਚ ਕੋਈ ਕਲਰ ਹੁਣ ਡਿਜ਼ਾਈਨ ਨਹੀਂ, ਕੋਈ ਉਹ ਕਲਰ ਨਹੀਂ, ਸੇਮ ਇਹ ਸੋਲੋ ਪੀਸ ਆ ਹੁਣ ਆਪਣੇ ਕੋਲ। ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਫਟਾਫਟ ਕਰ ਲਿਓ ਆਰਡਰ ਜੀ। ਨੈਕਸਟ ਪ੍ਰਿੰਟ ਦੇਖ ਲਓ, ਗਾਜਰੀ ਟੋਨ ਦੇ ਉੱਪਰ, ਗਾਜਰੀ ਟੋਨ ਦੇ ਉੱਪਰ ਰਹੂਗਾ ਪ੍ਰਿੰਟ। ਨਾਲ ਸੇਮ ਰਹੂਗਾ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਦੁਪੱਟਾ। ਆ ਲਓ ਜੀ, ਦੁਪੱਟੇ ਪੂਰੇ ਖੁੱਲੇ ਡੁੱਲੇ ਆਉਣਗੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਇਹਨਾਂ ਦੇ ਦੁਪੱਟੇ ਆਉਣਗੇ। ਤੇ ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ। ਆ ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਪਿਆਰਾ ਵਾ, ਗ੍ਰੀਨ ਕਲਰ ਦੇ ਉੱਪਰ, ਪਿਸਤਾ ਗ੍ਰੀਨ ਜਿਹਾ ਕਲਰ ਆ, ਸੇਮ ਪ੍ਰਿੰਟ ਰਹੂਗਾ, ਨਾਲ ਇਹਦੇ ਸੇਮ ਹੀ ਰਹੂਗਾ ਦੁਪੱਟਾ। ਨੰਬਰ ਰਹੂਗਾ ਜੀ 3।
ਨੈਕਸਟ ਹੈਗਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ, ਜਿਹੜਾ ਸਭ ਤੋਂ ਪਹਿਲਾਂ ਸੋਲਡ ਆਊਟ ਹੋਣ ਵਾਲਾ ਕਲਰ ਰਹਿੰਦਾ ਵਾ ਹਰ ਵਾਰ ਤੇ ਹਰ ਜਾਣੀ ਕਿ ਵੀਡੀਓ ਦੇ ਵਿੱਚੋਂ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ, ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਲਾਈਟ ਜਿਹਾ ਗ੍ਰੇ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਇਹ ਕਿਸੇ ਲਈ ਵੀ ਤੁਸੀਂ ਜਿਵੇਂ ਕਈ ਭੈਣਾਂ ਮੇਰੇ ਨਾਲ ਜੁੜ ਰਹੀਆਂ ਨੇ ਜਿਹੜੀਆਂ 60 70 ਏਜ ਦੇ ਪਲੱਸ ਹਨਾ ਹੈਗੀਆਂ ਨੇ, ਵੀ ਕਈ ਕਹਿੰਦੇ ਵੀ ਅਸੀਂ 70 ਏਜ ਦੇ ਵਿੱਚ ਆ, 75 ਦੇ ਆ, 75 ਦੇ ਵਿੱਚੋਂ ਹਨਾ, ਤਾਂ ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ। ਬਿਲਕੁਲ ਜਿਹੜੀ ਇਹਦੀ ਪ੍ਰਿੰਟਿੰਗ ਹੋਈ ਆ ਉਹ ਵੀ ਬਹੁਤ ਮਿੱਠੀ ਜਿਹੀ ਆ, ਇਹਦਾ ਬੇਸ ਵੀ ਬਹੁਤ ਮਿੱਠਾ ਜਿਹਾ, ਜਿਹੜਾ ਇਹਦੇ ਨਾਲ ਦੁਪੱਟਾ ਉਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਵਾ। ਆਹ ਲਓ। ਕੋਈ ਵੀ ਭੜਕੀਲਾ ਕਲਰ ਇਹਦੇ ਉੱਪਰ ਯੂਜ਼ ਨਹੀਂ ਹੈਗਾ, ਸਾਰੇ ਬਹੁਤ ਹੀ ਮਿੱਠੇ ਪਿਆਰੇ ਜਿਹੇ ਕਲਰ ਇਹਦੇ ਵਿੱਚ ਯੂਜ਼ ਹੋਏ ਹੋਏ ਨੇ। ਨੰਬਰ ਹੋਊਗਾ ਜੀ 5। ਲਓ ਜੀ, ਨੈਕਸਟ ਵਾਲਾ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ। ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਮਤਲਬ ਕਿ ਇਹ ਰਿਪੀਟ ਡਿਮਾਂਡ ਤੇ ਆ ਸਮਝ ਲਓ ਇਹ ਵਾਲਾ ਸੈੱਟ। ਇਹਦੇ ਕਲਰ ਵੀ ਇੰਨੇ ਸੋਹਣੇ ਆਏ ਸੀ, ਇਹਦਾ ਪ੍ਰਿੰਟ ਵੀ ਬਹੁਤ ਪਿਆਰਾ ਆਇਆ ਸੀ। ਇਹ ਸਾਰੇ ਬੰਬੇ ਦੇ ਪ੍ਰਿੰਟ ਹੁੰਦੇ ਨੇ ਜਿਹੜੇ ਕਿ ਰੋਲਾਂ ਦੇ ਉੱਪਰ ਆਉਂਦੇ ਨੇ, ਤਾਂ ਉਹ ਕੱਲੇ ਜਾਣੀ ਕਿ ਜੇ ਕਹੀਏ ਆਲ ਓਵਰ ਸੂਟ ਆ ਜਿਹੜੇ 1200 1500 ਤੱਕ ਸਿਰਫ ਕੱਲਾ ਆਲ ਓਵਰ fabric ਸੇਲ ਹੁੰਦਾ ਵਾ। ਪਰ ਇਹ ਦੁਪੱਟਿਆਂ ਦੇ ਨਾਲ ਦਾਸ ਬ੍ਰਾਂਡ ਦੇ ਬਹੁਤ ਹੀ ਪਿਆਰੀ ਜਿਹੀ ਇਹ ਕਲੈਕਸ਼ਨ ਲੈ ਕੇ ਆਏ ਨੇ ਤੇ ਕੱਪੜਾ ਬਹੁਤ ਸੋਹਣਾ ਆਇਆ ਵਾ, ਜਾਣੀ ਕਿ ਫੈਬਰਿਕ ਸੂਟ ਦਾ ਬਹੁਤ ਜ਼ਿਆਦਾ ਵਧੀਆ ਵਾ। ਨਾਲ ਇਹਦੇ ਦੁਪੱਟਾ ਇਸ ਤਰ੍ਹਾਂ ਮਿਲੂਗਾ ਤੁਹਾਨੂੰ, ਬਹੁਤ ਸੋਹਣਾ ਦੁਪੱਟਾ ਇਹਦਾ ਵੀ। ਨੰਬਰ ਰਹੂਗਾ ਜੀ 6। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਵੀ ਪੂਰੇ ਟੌਪ ਦੇ ਆ। ਆ ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਮਿਲ ਰਿਹਾ ਤੁਹਾਨੂੰ ਗ੍ਰੀਨ ਕਲਰ, ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ 7।
ਆ ਲਓ, ਨੈਕਸਟ ਤੁਹਾਨੂੰ ਮਿਲ ਰਿਹਾ ਲਾਈਟ ਜਿਹਾ ਮਹਿੰਦੀਆ ਸ਼ੇਡ। ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਕਲਰ। ਇਹਦਾ ਮੈਂ ਨੀਚੇ ਵੀ ਇੱਕ ਕਲਰ ਸੇਮ ਦਿਖਾਇਆ ਤੇ ਇਹਦੇ ਵਿੱਚ ਆਹ ਵਾਲੇ ਸੈੱਟ 'ਚ ਵੀ ਇਹ ਵਾਲਾ ਕਲਰ ਹੈਗਾ। ਨਿਓਨ ਜਿਹੇ ਸ਼ੇਡ ਆ ਜਾਂਦੇ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਜਿਹੇ ਇਹ। ਨਾ ਪ੍ਰੋਪਰ ਇਹਨੂੰ ਆਪਾਂ ਪੈਰਟ, ਨਾ ਇਹਨੂੰ ਮਹਿੰਦੀਆ, ਕੁਝ ਨਹੀਂ ਕਹਿ ਸਕਦੇ, ਬਹੁਤ ਪਿਆਰੇ ਸ਼ੇਡ ਨੇ। ਨੰਬਰ ਹੈਗਾ ਜੀ 8, 8 ਨੰਬਰ ਸੂਟ ਰਹੂਗਾ। ਆ ਲਓ, ਜਿਹੜੀਆਂ ਭੈਣਾਂ ਕੁਝ ਅਲੱਗ ਜਿਹਾ, ਡਿਫਰੈਂਟ ਜਿਹਾ, ਜਾਣੀ ਕਿ ਐਡੇ ਵੱਡੇ ਫਲਾਵਰਸ ਤੋਂ ਕੁਝ ਅਲੱਗ ਜਿਹਾ ਲੈਣਾ ਚਾਹੁੰਦੀਆਂ, ਉਹਨਾਂ ਲਈ ਆਹ ਵਾਲਾ ਬਹੁਤ ਵਧੀਆ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ ਇਹ। ਇਹ ਵੀ ਤਿੰਨ ਕਲਰਾਂ ਉੱਪਰ ਆਪਣੇ ਕੋਲ ਆਇਆ ਹੋਇਆ, ਬਹੁਤ ਸੋਹਣਾ ਵਾ। ਇਹ ਚੈਰੀ ਜਿਹਾ ਸ਼ੇਡ ਆ ਗਿਆ ਇਹਦਾ, ਨਾਲ ਇਹਦੇ ਦੁਪੱਟਾ ਵੀ ਬਹੁਤ ਸੋਹਣਾ ਲੱਗਿਆ ਹੋਇਆ। ਆ ਲਓ ਜੀ, ਦੁਪੱਟਾ ਇਹਦਾ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲਾ ਚਾਹੀਦਾ ਹੋਇਆ, ਇਹ ਲੈ ਸਕਦੇ ਹੋ। ਫੁੱਲ ਫਲਾਵਰਿੰਗ ਤੋਂ ਕੁਝ ਹਟ ਕੇ ਜਿਹਾ ਫਲਾਵਰਿੰਗ ਵੀ ਮਿਲ ਰਹੀ ਆ, ਵਿਦ ਜਮੈਂਟੀਕਲ ਪ੍ਰਿੰਟ ਵੀ ਮਿਲ ਰਿਹਾ, ਦੋਨੇ ਚੀਜ਼ਾਂ ਮਿਲ ਰਹੀਆਂ ਇਹ ਵਾਲੇ ਸੂਟ ਦੇ ਵਿੱਚ ਤੁਹਾਨੂੰ। ਨੰਬਰ ਰਹੂਗਾ ਜੀ 9। ਆ ਲਓ ਜੀ, ਇਹਦੇ ਕਲਰ ਚੈੱਕ ਕਰ ਲਓ, ਇਹਦੇ ਵੀ ਤਿੰਨੇ ਹੀ ਕਲਰ ਆ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਨਾਲ ਇਹਦੇ ਵੀ ਸੇਮ ਦੁਪੱਟਾ ਆ ਰਿਹਾ ਜੀ। ਨੰਬਰ ਰਹੂਗਾ ਜੀ 10। ਨੈਕਸਟ ਕਲਰ ਇਹਦੇ ਵਿੱਚ ਹੈਗਾ ਰਸਟ ਜਿਹਾ ਸ਼ੇਡ। ਤਿੰਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਪਿਕ ਕਰ ਸਕਦੇ ਹੋ। ਨਾਲ ਇਹਦੇ ਸੇਮ ਆਊਗਾ ਰਸਟ ਕਾਫੀ ਜਿਹਾ ਹੀ ਦੁਪੱਟਾ। ਨਾ ਹੀ ਪ੍ਰੋਪਰ ਰਸਟ ਸ਼ੇਡ ਆ, ਨਾ ਹੀ ਜ਼ਿਆਦਾ ਕਾਫੀ ਸ਼ੇਡ ਆ, ਮਿਕਸ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਨੰਬਰ ਰਹੂਗਾ ਜੀ 11। ਆ ਲਓ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਇਹ ਤੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਫਲਾਵਰ, ਕੋਈ ਬੂਟੀ, ਕੁਝ ਨਹੀਂ ਮਿਲਣਾ। ਇਹ ਮਿਕਸ ਮੈਚ ਜਿਹਾ ਜਮੈਂਟੀਕਲ ਜਿਹਾ ਪ੍ਰਿੰਟ, ਜਿਹਨੂੰ ਆਪਾਂ ਕਹਿ ਦਈਏ ਕੁਝ ਹਟ ਕੇ ਜੇ ਚਾਹੀਦਾ, ਉਦਾਂ ਦੇ ਪ੍ਰਿੰਟ ਆ ਗਏ ਇਹ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ ਤਾਂ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਇਹ ਤਿੰਨ ਪੀਸ ਆਪਣੇ ਕੋਲ, ਤਿੰਨ ਪੀਸ ਆਏ ਨੇ, ਤਿੰਨੇ ਪੀਸ ਬਹੁਤ ਪਿਆਰੇ ਆਏ ਨੇ। ਆ ਲਓ ਜੀ, ਇਹਦੇ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਵੱਡਾ ਫਲਾਵਰ ਨਹੀਂ ਮਿਲੂਗਾ, ਸਾਰੀ ਜਮੈਂਟੀਕਲ ਮਿਕਸ ਮੈਚਿੰਗ ਦੀ ਪ੍ਰਿੰਟਿੰਗ ਮਿਲੂਗੀ। ਇਹ ਵੀ ਬਹੁਤ ਸੋਹਣਾ ਪੀਸ ਆ, ਬਹੁਤ ਪਿਆਰਾ।
ਨੰਬਰ ਰਹੂਗਾ ਜੀ 12। ਇਹ ਲਾਈਟ ਜਿਹਾ ਲੈਮਨ ਸ਼ੇਡ ਆ। ਇਹਦੇ ਵਿੱਚ ਹੁਣ ਜਿਹੜਾ ਅਗਲਾ ਸ਼ੇਡ ਖੋਲਣ ਲੱਗਿਆ, ਇਹ ਹੈਗਾ ਪੀਚ ਸ਼ੇਡ। ਆ ਲਓ ਜੀ, ਨਾਲ ਇਹਦੇ ਸੇਮ ਆਊਗਾ ਪੀਚ ਕਲਰ ਦਾ ਇਹ ਦੁਪੱਟਾ ਤੇ ਨੰਬਰ ਰਹੂਗਾ ਜੀ 13। ਨੰਬਰ ਹੈਗਾ ਜੀ 13। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਕਲਰ ਆ, ਇਹ ਹੈਗਾ ਲਾਈਟ ਫਰੋਜ਼ੀ ਜਿਹਾ ਸ਼ੇਡ, ਬਿਲਕੁਲ ਸਕਾਈ ਬਲੂ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਈਏ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਆ ਲਓ, ਇਹ ਵੀ ਪ੍ਰਿੰਟ ਬਹੁਤ ਸੋਹਣਾ ਵਾ ਤੇ ਕਲਰ ਵੀ ਬਹੁਤ ਪਿਆਰਾ ਵਾ, ਨਾਲ ਇਹਦੇ ਦੁਪੱਟਾ ਵੀ ਬਹੁਤ ਹੀ ਸੋਹਣਾ, ਬਹੁਤ ਪਿਆਰਾ। ਨੰਬਰ ਹੋਊਗਾ ਜੀ 14। ਆ ਲਓ ਜੀ, ਇਹ ਵੀ ਇਦਾਂ ਦਾ ਪ੍ਰਿੰਟ ਆ ਗਿਆ। ਜਿਹੜੀਆਂ ਭੈਣਾਂ ਓਲਡ ਏਜ ਦੇ ਵਿੱਚ ਤੁਸੀਂ ਭਾਲਦੇ ਹੋ, ਓਲਡ ਏਜ ਦੇ ਲਈ, ਉਹਨਾਂ ਲਈ ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ। ਗ੍ਰੇ ਕਲਰ ਦੇ ਉੱਪਰ ਆ, ਪ੍ਰੋਪਰ ਗ੍ਰੇ ਜਿਹਾ ਕਲਰ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਨਾਲ ਇਹਦੇ ਵੀ ਦੁਪੱਟਾ ਬਹੁਤ ਪਿਆਰਾ ਲੱਗਿਆ ਹੋਇਆ। ਆ ਲਓ ਜੀ, ਕਰੋ ਚੈੱਕ ਦੁਪੱਟੇ ਨੂੰ। ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ, ਖੁੱਲੇ ਡੁੱਲੇ ਦੁਪੱਟੇ ਨੇ, ਸਿਰ ਤੇ ਰੁਕਣ ਵਾਲੇ ਨੇ, ਬਹੁਤ ਸੋਹਣੀਆਂ ਚੀਜ਼ਾਂ ਨੇ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ। ਨੰਬਰ ਹੋਊਗਾ ਜੀ 15। ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਵਾਈਟ ਕਲਰ ਦੇ ਉੱਪਰ, ਵਾਈਟ ਐਂਡ ਬਲੈਕ ਦੀ ਕਾਫੀ ਜ਼ਿਆਦਾ ਡਿਮਾਂਡ ਆ। ਸੋ ਇਹਦੇ ਵਿੱਚ ਤੁਹਾਨੂੰ ਬਲੈਕ ਵੀ ਵੀਡੀਓ 'ਚ ਮਿਲੂਗਾ ਤੇ ਇੱਕ ਵਾਈਟ ਵੀ ਮਿਲੂਗਾ ਜੀ। ਵਾਈਟ ਦੇਖ ਲਓ, ਇਹਦੇ ਵਿੱਚ ਵੀ ਬਹੁਤ ਸੋਹਣੇ ਕਲਰ ਕੰਟਰਾਸਟ ਨੇ, ਬਹੁਤ ਹੀ ਪਿਆਰੇ। ਬੇਸ ਸਾਰਾ ਵਾਈਟ ਰਹੂਗਾ, ਨਾਲ ਦੁਪੱਟਾ ਵੀ ਬਹੁਤ ਪਿਆਰਾ ਵਾ। ਕਰੀਮੀ ਵਾਈਟ ਜਿਹਾ ਬੇਸ ਆ ਇਹਦਾ ਸਾਰੇ ਦਾ ਸੂਟ ਦਾ। ਆ ਲਓ ਜੀ, ਸੋ ਨੰਬਰ ਹੋਊਗਾ ਜੀ ਇਹਦਾ 16। ਆ ਲਓ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ ਬਲੂ, ਲਵੈਂਡਰ ਬਲੂ ਜਿਹਾ ਕਲਰ ਆ। ਇਹ ਨਾ ਜ਼ਿਆਦਾ ਡਾਰਕ ਕਲਰਾਂ ਦੇ ਵਿੱਚ ਆਉਣ, ਨਾ ਲਾਈਟ ਦੇ ਵਿੱਚ, ਇਹ ਵਾਲੇ ਕਲਰ ਮੀਡੀਅਮ ਜਿਹੇ ਕਲਰ ਆ ਜਾਂਦੇ ਨੇ ਜਿਹੜੇ, ਜਿਨ੍ਹਾਂ ਨੂੰ ਆਪਾਂ ਮੀਡੀਅਮ ਜਿਹਾ ਕਲਰ ਚਾਰਟ ਕਹਿ ਸਕਦੇ ਆ, ਉਦਾਂ ਦੇ ਕਲਰ ਨੇ। ਨਾ ਹੀ ਜ਼ਿਆਦਾ ਭੜਕੀਲੇ ਨੇ, ਨਾ ਹੀ ਜ਼ਿਆਦਾ ਠੰਡੇ ਮਿੱਠੇ ਜਿਹੇ ਨੇ, ਸੋਹਣੇ ਕਲਰ ਨੇ, ਜਾਣੀ ਕਿ ਪਿਆਰੇ ਜਿਹੇ। ਜਿਹੜੀਆਂ ਭੈਣਾਂ ਥੋੜਾ ਜਿਹਾ ਬ੍ਰਾਈਟ ਲਾਈਕ ਕਰਦੀਆਂ ਨੇ ਨਾ, ਉਹਨਾਂ ਲਈ ਇਹ ਕਲਰ ਬਹੁਤ ਸੋਹਣੇ ਨੇ। ਜਾਣੀ ਕਿ ਇੰਨਾ ਸੋਹਣਾ ਬੇਸ ਆ, ਜਾਣੀ ਕਿ ਦੋ ਘੜੀ ਜੇ ਮੈਂ ਕਹਾਂ ਤਾਂ ਰਾਮਟੈਕਸ ਨਾਲੋਂ, ਜਿਹੜੀਆਂ ਭੈਣਾਂ ਰਾਮਟੈਕਸ ਨੂੰ ਰਿਕੁਆਇਰ ਕਰਦੀਆਂ ਨੇ, ਇੱਕ ਪੀਸ ਇਹ ਮੰਗਵਾ ਕੇ ਦੇਖਿਓ, ਬਹੁਤ ਵਧੀਆ ਫੈਬਰਿਕ ਆ। ਨੰਬਰ ਹੈਗਾ ਜੀ 17।
ਆ ਲਓ ਜੀ, ਨੈਕਸਟ ਦੇਖ ਲਓ, ਇਹਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਬਲੂ ਕਲਰ ਰਹੂਗਾ, ਸਾਰਾ ਬੇਸ ਬਲੂ ਰਹੂਗਾ। ਇਹ ਵੀ ਫੁੱਲ ਫਲਾਵਰਿੰਗ ਕੁਝ ਹਟ ਕੇ ਜਿਹੀ ਹੋਈ ਹੋਈ ਆ, ਮਿਕਸ ਮੈਚ ਜੀ ਪ੍ਰਿੰਟਿੰਗ ਹੈ ਇਹਦੇ ਵਿੱਚ ਵੀ। ਇਹਦਾ ਵੀ ਦੁਪੱਟੇ ਬਹੁਤ ਸੋਹਣੇ ਆ। ਇਹਦੇ ਵਿੱਚ ਦੋ ਕਲਰ ਤੁਹਾਨੂੰ ਮਿਲਣਗੇ। ਇਹ ਬਲੂ ਕਲਰ ਵੀ ਬਹੁਤ ਪਿਆਰਾ ਇਹਦਾ ਤੇ ਸੈਕਿੰਡ ਕਲਰ ਜਿਹੜਾ ਦਿਖਾਉਂਗੀ ਉਹ ਵੀ ਬਹੁਤ ਸੋਹਣਾ। ਲਓ ਜੀ, ਇਦਾਂ ਮਿਲੂਗਾ ਇਹਦਾ ਦੁਪੱਟਾ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਜਿਹਾ ਦੁਪੱਟਾ ਇਹਦਾ ਵਾ। ਨੰਬਰ ਰਹੂਗਾ ਜੀ 18। ਤੇ ਅੱਜ ਦੀ ਵੀਡੀਓ ਦਾ ਲਾਸਟ ਸੂਟ ਆ, ਸੇਮ ਡਿਜ਼ਾਈਨ ਦੇ ਵਿੱਚ ਸੈਕਿੰਡ ਕਲਰ ਆ ਜੀ। ਆ ਲਓ, ਕਲਰ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਵਾਈਨ ਜਿਹਾ ਕਲਰ ਆ ਇਹ, ਚੈਰੀ ਵਾਈਨ ਦਾ ਮਿਕਸ ਜਿਹਾ ਕਲਰ ਆ। ਨਾਲ ਇਹਦੇ ਵੀ ਸੇਮ ਦੁਪੱਟਾ ਆ ਰਿਹਾ ਵਾ। ਨੰਬਰ ਰਹੂਗਾ ਜੀ 19, 19 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਕਰ ਲਿਓ ਆਰਡਰ। ਪਰ ਚੀਜ਼ ਬਹੁਤ ਸੋਹਣੀ ਹੈ। ਜਿਹੜੀਆਂ ਭੈਣਾਂ ਕੱਪੜਾ ਪੂਰਾ ਫਾਈਨ ਭਾਲਦੀਆਂ ਨੇ, ਕੁਆਲਿਟੀ ਪੂਰੀ ਫਾਈਨ ਭਾਲਦੀਆਂ ਨੇ, ਕੱਪੜਾ ਹੰਢਣਸਾਰ ਹੋਵੇ, ਹਰ ਚੀਜ਼ ਇਹਦੇ ਵਿੱਚ ਤੁਹਾਨੂੰ ਮਿਲੂਗੀ। ਕਲਰ ਚੁਆਇਸ ਵੀ ਤੁਹਾਨੂੰ ਮਿਲ ਰਹੀ ਆ, ਪ੍ਰਿੰਟਿੰਗਾਂ ਵਿੱਚ ਵੀ ਚੁਆਇਸ ਤੁਹਾਨੂੰ ਮਿਲ ਰਹੀ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। WhatsApp ਦਾ ਨੰਬਰ ਸਾਡਾ ਸਕਰੀਨ ਤੇ ਸ਼ੋਅ ਹੋ ਰਿਹਾ। ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਸੋ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।